Chandi ਦੀ ਵਾਰ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਪਉੜੀ। ਖੰਡਾ ਪ੍ਰਥਮ ਮਨਾਇ ਕੈ ਜਿਨ ਸਭ ਸੰਸਾਰ ਉਪਾਇਆ। ਬ੍ਰਹਮਾ ਬਿਸ਼ਨ ਮਹੇਸਾ ਜੁ ਕੁਦਰਤ ਦਾ ਖੇਲ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈਂ ਹੀ ਦੁਰਗਾ ਸਾਜ ਕੈ ਦੈਤਾਂ ਦਾ ਨਾਸ ਕਰਾਇਆ। ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਰਾਵਣ ਘਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨਿ ਦੇਵਤੇ ਕਈ ਜੁਗ ਤਿਨੀ ਤਨ ਤਾਇਆ। ਕਿਨੇ ਤੇਰਾ ਅੰਤ ਨ ਪਾਇਆ। ਸਾਧੂ ਸਤਜੁਗ ਬੀਤਿਆ ਅਧਿ ਸੀਲੀ ਤ੍ਰੇਤਾ ਆਇਆ। ਨਚੀ ਕਲ ਸਰੋਸਰੀ ਕਲ ਨਾਰਦ ਡੋਰੁ ਆਇਆ। ਅਭਿਮਾਨ ਉਤਾਰਨ ਦੇਵਤਿਆਂ ਮਹਿਖਾਸੁਰ ਸੁੰਭ ਉਪਾਇਆ। ਜੀਤ ਲਏ ਤਿਨ ਦੇਵਤੇ ਤਿਹੁ ਲੋਕੀ ਰਾਜ ਕਮਾਇਆ। ਵੱਡਾ ਬੀਰ ਖਾਇ ਕੈ ਸਿਰ ਊਪਰ ਛਤਰ ਫਿਰਾਇਆ। ਦਿੱਤਾ ਇੰਦਰ ਨਿਕਾਲ ਕੇ ਤਿਨ ਗਿਰ ਕੈਲਾਸ ਧਰਾਇਆ। ਡਰ ਕੇ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਅੰਦਰ ਆਇਆ। ਪਉੜੀ। ਇਕ ਦਿਹਾੜੇ ਆਈ ਨਾਵਣ ਦੁਰਗਸਾ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ। ਛੀਨ ਲਈ ਠੁਕਰਾਈ ਸਾਤੇ ਦਾਨਵੀ ਲੋਕੀ ਤਿਹੀ ਫਿਰਾਈ ਦੋਹੀ ਆਪਣੀ। ਬੈਠੇ ਵਾਏ ਵਧਾਈ ਤੇ ਅਮਰਾਵਤੀ ਦਿੱਤੇ ਦੇ ਭਜਾਈ। ਸਭਨਾ ਰਾਖਸਾਂ ਕਿਨੇ ਨ ਜਿੱਤਿਆ ਜਾਈ। ਮੈਖੇ ਦੈਤ ਨੂੰ ਤੇਰੀ ਸ਼ਾਮਤ ਕਾਈ। ਦੇਵੀ ਦੁਰਗਸਾ ਦੁਰਗਾ ਬੈਣ ਸੁਣੰਦੀ ਹੱਸੀ ਹੜਹੜਾਏ। ਉਹੀ ਸਿਉ ਬੁਲਾਇਆ ਰਾਖਸ ਭਖਣਾ ਚਿੰਤਾ ਕਰੋ ਨ ਕਾਈ। ਦੇਵਾ ਨੂੰ ਆਖਿਆ ਰੋਹ ਹੋਈ ਮਹਾਮਾਈ ਰਾਖਸ ਮਾਰਣੇ। ਦੋਹਰਾ। ਰਾਖਸ ਆਏ ਰੋਹਲੇ ਖੇਤ ਪਿੜਨ ਕੈ ਚਾਏ। ਲਸਕਨ ਤੇਗਾਂ ਬਰਛੀਆਂ ਸੂਰਜ ਨਦਰ ਨ ਪਾਏ। ਪਉੜੀ। ਦੁਹਾਂ ਕੁੰਧਾਰਾ ਮੋਜੜੇ ਢੋਲ ਸੰਖ ਨਗਾਰੇ ਵੱਜੇ। ਰਾਖਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ। ਜੁਟੇ ਸੋਹੇ ਜੋਧਨੋ ਇਕ ਜਾਤ ਨ ਜਾਣਨ ਭੱਜੇ। ਖੇਤ ਅੰਦਰ ਜੋਧੇ ਗੱਜੇ। ਪਉੜੀ। ਜੰਗ ਮੁਸਾਫਾ ਵੱਜਿਆ ਰਣ ਘੁਰੇ ਨਗਾਰੇ ਚਾਵਲੇ। ਝੂਲਨ ਨੇਜੇ ਬੈਰਕਾਂ ਨੀਸਾਣ ਲਸਣ ਲਸਾਵਲੇ। ਢੋਲ ਨਗਾਰੇ ਪਉਣ ਦੇ ਉਗਨ ਜਾਣ ਜਟਾਵਲੇ। ਦੁਰਗਾ ਦਾਨੋ ਰਣ ਰਹੇ ਖੇਤ ਵੱਜਨ ਨਾਦ ਪਿਹਾਵਲੇ। ਬੀਰ ਪਰੋਤੇ ਬਰਛੀਏ ਜੰਡਾਲ ਚਮੁਟੇ ਆਵਲੇ। ਇਕ ਵੱਡੇ ਤੇਗੀ ਤੜਫੀਆਂ ਮਦ ਪੀਤੇ ਲੋਟਨ ਬਾਵਲੇ। ਇਕ ਚੁਣ ਚੁਣ ਝਾੜੋ ਕੱਢੀਆਂ ਰੇਤ ਵਿੱਚੋਂ ਸੋਇਨਾ ਡਾਵਲੇ। ਗਦਾ ਤਰਸੂਲਾ ਬਰਛੀਆਂ ਤੀਰ ਵਗਨ ਖਰੇ ਉਤਾਵਲੇ। ਜੰਡ ਡੱਸੇ ਭਿਉਂਗ ਮਸਾਵਲੇ ਮਰ ਜਾਵਨ ਵੀ ਰੁਹਾਵਲੇ। ਪਉੜੀ।
ਵੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ, ਧਾਏ ਰਾਖਸ ਓਹਲੇ ਚਉਗਿਰਦੇ ਭਾਰੇ। ਹੱਥੀਂ ਤੇਗਾਂ ਪਕੜ ਕੈ ਰਣ ਭਿੜੇ ਕਰਾਰੇ। ਕਦੇ ਨ ਨੱਠੇ ਜੁਧ ਤੇ ਜੋਧੇ ਜੁਝਾਰੇ। ਦਿਲ ਵਿੱਚ ਰੋਹ ਵਡਾਇ ਕੈ ਮਾਰ ਮਾਰ ਪੁਕਾਰੇ। ਮਾਰੇ ਚੰਡ ਪ੍ਰਚੰਡ ਨੈ ਬੀਰ ਖੇਤ ਉਤਾਰੇ। ਮਾਰੇ ਜਾਪਨ ਬਿਜਲੀ ਸਿਰ ਭਾਰ ਮਨਾਰੇ। ਪੌੜੀ। ਚੋਟ ਪਈ ਦਮਾਮੇ ਦਲਾ ਮੁਕਾਬਲਾ, ਦੇਵੀ ਦਸਤ ਨਚਾਈ। ਸੀਹਣ ਸਾਰਦੀ ਭੇਟ ਮਲੰਦੇ ਲਾਈ। ਮੈਖੇ ਦੈਤ ਨੂੰ ਗੁਰਦੇ ਆਂਦਾ ਖਾਈ। ਨਾਲੇ ਰੁਕੜੇ ਜੇਹੀ ਦਿਲ ਵਿੱਚ ਆਈ, ਕਹੀ ਸੁਣਾਇ ਕੈ ਚੋਟੀ ਜਾਨ ਦਿਖਾਈ। ਤਾਰੇ ਧੂਮਕੇਤ। ਪੌੜੀ। ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ, ਤੂੰ ਲਈਆਂ ਤਰਵਾਰੀ ਦੇਵਾਂ ਦਾਨਵਾਂ। ਵਾਹਨ ਵਾਰੋ ਵਾਰੀ ਸੂਰੇ ਸੰਗਰੇ, ਵੱਗੇ ਰਤ ਝੁਲਾਰੀ ਜਿਉ ਗੇਰੂ ਬਾਬਰਤਾ। ਵੇਖਨ ਬੈਠ ਅਟਾਰੀ ਨਾਰੀ ਰਾਖਸਾਂ ਪਾਈ ਧੂਮ ਸਵਾਰੀ ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਨ ਆਮੋ ਸਾਹਮਣੇ, ਰਾਖਸ ਰਣੋ ਨ ਭੱਜਨ ਰੋਹਿ ਰੋਹਲੇ। ਸ਼ੀਹਾਂ ਵਾਂਗੂ ਗੱਜਣ ਸਭੇ ਸੂਰਮੇ, ਤਣ ਤਣ ਕੈ ਬਰਿਛਡਨ ਦੁਰਗਾ ਸਾਹਮਣੇ। ਪੌੜੀ। ਘੁਰੇ ਨਗਾਰੇ ਡੋਹਰੇ ਰਣ ਸੰਗਲੀ ਆਲੇ, ਧੂੜ ਲਪੇਟੇ ਧੂਹਰੇ ਸਰਦਾਰ ਜਟਾਲੇ। ਉਖਲੀਆਂ ਨਾਸਾਂ ਜਿਨਾ ਮੂੰਹ ਜਾਪਨ ਆਲੇ, ਧਾਏ ਦੇਵੀ ਸਾਹਮਣੇ ਬੀਰ ਮੁਛਲੀ ਆਲੇ। ਸੁਰਪਤ ਜਿਹੇ ਲੜ ਹਟੇ ਬੀਰ ਟਲੇ ਨਾ ਟਾਲੇ। ਗੱਜੇ ਦੁਰਗਾ ਘੇਰ ਕੈ ਜਣ ਘਣੀਅਰ ਕਾਲੇ। ਪੌੜੀ। ਚੋਟ ਪਈ ਖਰਚਾਮੀ ਦਲਾਂ ਮੁਕਾਬਲਾ, ਘੇਰ ਲਈ ਵਰਿਆਮੀ ਦੁਰਗਾ ਆਏ ਕੈ। ਰਾਖਸ ਬੜੇ ਅਲਾਮੀ ਭੱਜ ਨ ਜਾਣਦੇ, ਅੰਤ ਹੋਏ ਸੁਰਗਾਮੀ ਮਾਰੇ ਦੇਵਤਾ। ਪੌੜੀ। ਅਗਣਤ ਘੁਰੇ ਨਗਾਰੇ ਦਲਾਂ ਭਿੜੰਦਿਆਂ, ਪਾਏ ਮੈਖਲ ਭਾਰੇ ਦੇਵਾ ਦਾਨਵਾਂ। ਵਾਹਨ ਫਟ ਕਰਾਰੇ ਰਾਖਸ ਰੋਹਲੇ, ਜਾਪਨ ਤੇਗੀ ਆਰੇ ਮਿਆਨੋ ਧੂਹੀਆਂ। ਜੋਧੇ ਵੱਡੇ ਮਨਾਰੇ ਜਾਪਨ ਖੇਤ ਵਿੱਚ ਦੇਵੀ ਆਪ ਸਵਾਰੇ। ਪੱਬਾਂ ਜਵੇਹਣੇ ਕਦੇ ਨਾ ਆਖਣ ਹਾਰੇ ਧਾਵਨ ਸਾਹਮਣੇ ਦੁਰਗਾ ਸਭੇ ਸੰਘਾਰੇ ਰਾਖਸ ਖੜਗ ਲੈ। ਪੌੜੀ। ਉਮਲ ਲੱਥੇ ਜੋਧੇ ਮਾਰੂ ਵੱਜਿਆ, ਬੱਦਲ ਜਿਉ ਮੈਖਾਸੁਰ ਰਣ ਵਿੱਚ ਗੱਜਿਆ। ਇੰਦਰ ਜਿਹਾ ਜੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਪੌੜੀ। ਵੱਜੇ ਢੋਲ ਨਗਾਰੇ ਦਲਾਂ ਮੁਕਾਬਲਾ, ਤੀਰ ਫਿਰੇ ਰੈਬਾਰੇ ਆਮੋ ਸਾਹਮਣੇ। ਅਗਣਤ ਬੀਰ ਸੰਘਾਰੇ ਲਗਦੀ ਕੈਬਰੀ, ਡਿੱਗੇ ਜਾਣ ਮਰਾਰੇ ਮਾਰੇ ਬਿਜਦੈ। ਖੁੱਲੀ ਵਾਲੀ ਦੈਤ ਹਾੜੇ ਸਭੇ ਸੂਰਮੇ, ਸੁੱਤੇ ਜਾਣ ਜੁਟਾਰੇ ਭੰਗਾ ਖਾਏ ਕੈ। ਪੌੜੀ। ਦੁਹਾਂ ਕਦਾਰਾ ਮੋਜੜੇ ਨਾਲ ਧੌਂਸਾਂ ਭਾਰੀ, ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ। ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ, ਮਿਆਨੋ ਖੰਡਾ ਧੂਹਿਆ ਮੈਖਾਸੁਰ ਭਾਰੀ। ਉਮਲ ਲੱਥੇ ਸੂਰਮੇ ਮਾਰ ਮਚੀ ਕਰਾਰੀ, ਚੱਲਣ ਜਾਪਨ ਰਤ ਦੇ ਸਲਲੇ ਜਟ ਧਾਰੀ। ਪੌੜੀ। ਸੱਟ ਪਈ ਜਮਧਾਣੀ ਦਲਾਂ ਮੁਕਾਬਲਾ, ਧੂ ਲਈ ਕਿਰਪਾਣੀ ਦੁਰਗਾ ਮਿਆਨ ਤੇ। ਚੰਡੀ ਰਾਖਸ ਖਾਣੀ ਵਾਹੀ ਦੈਤ ਨੂੰ ਕੋਪਰ ਚੂਰ ਚਵਾਣੀ ਲੱਥੀ ਕਰਗਲੈ। ਪਾਖਰ ਤੁਲਾ ਪਲਾਣੀ ਰੜਕੀ ਧਰਤ ਜਾਏ, ਲੈਂਦੀ ਅਗਾਸ ਦਾਣੀ ਸਿੰਘਾਂ ਧੌਲਦਿਆਂ। ਕੂਰਮ ਸਿਰ ਲੈ ਲਾਣੀ ਦੁਸ਼ਮਨ ਮਾਰ ਕੇ ਵੱਡੇ ਗੰਤ ਖਾਣੀ। ਮੂਏ ਖੇਤ ਵਿੱਚ ਰਣ ਵਿੱਚ ਘੱਤੀ ਕਾਣੀ ਲੋਹੂ ਮਿੱਝਦੀ ਚਾਰੇ ਜੁਗ ਕਹਾਣੀ ਚੱਲਣ ਤੇਗ ਦੀ। ਵਿਦਣ ਖੇਤ ਵਿਹਾਣੀ ਮੈਖੇ ਦੈਤ ਨੂੰ ਇਤੀ ਮੈਖਾਸੁਰ ਦੈਤ ਮਾਰੇ ਦੁਰਗਾ ਆਇਆ।
ਚੌਦੈ ਲੋਕਾਂ ਰਾਣੀ ਸਿੰਘ ਨਚਾਇਆ। ਮਾਰੇ ਵੀਰ ਜਟਾਣੀ। ਦਲ ਵਿੱਚ ਅਗਲੇ ਮੰਗਣ ਨਾਹੀ ਪਾਣੀ। ਦਲੀ ਹੰਕਾਰ ਕੈ ਜਣ ਕਰੀ ਸਮਾਇ ਪਠਾਣੀ। ਸੁਣ ਕੈ ਰਾਗ ਨੂੰ ਰਤ ਦੇ ਹੜਵਾਣੀ ਚੱਲੇ। ਬੀਰ ਖੇਤ ਪੀਤਾ ਫੁੱਲ ਜਾਣੀ। ਘੂਮਣ ਸੂਰਮੇ ਹੋਈ ਲੋ ਭਵਾਨੀ। ਦੇਵਾਂ ਨੂੰ ਰਾਜ ਦੇ ਈਸਰ ਦੀ ਬਰਦਾਨੀ। ਹੋਈ ਜਿਤ ਦਿਨ ਸੁੰਭ ਨਿਸੁੰਭ ਗੁਮਾਨੀ। ਜਨਮੇ ਸੂਰਮੇ ਇੰਦਰ ਦੀ ਰਾਜਧਾਨੀ। ਤੱਕੀ ਜਿਤਨੀ ਇੰਦਰਪੁਰੀ ਤੇ ਤਾਵਣਾ। ਵਡ ਜੋਧੀ ਮਤਾ ਪਕਾਇਆ। ਸੰਜ ਪਟੇਲਾ ਪਾਖਰਾ ਪਿੜ ਸੰਦਾ ਸਾਜ ਬਣਾਇਆ। ਜੁੰਮੇ ਕਟਕ ਅਛੂਹਣੀ ਅਸਮਾਨ ਗਰਦੇ ਛਾਇਆ। ਰੋ ਨਿਸੁੰਭ ਸਦਾਇਆ। ਪੌੜੀ। ਸੁੰਭ ਨਿਸੁੰਭ ਅਲਾਇਆ ਵੱਡ ਜੋਧੀ ਸੰਗਰਵਾਏ। ਰੋਹ ਦਿਖਾਲੀ ਦਿੱਤੀਆਂ ਵਰਿਆਮੀ ਤੁਰੇ ਨਚਾਏ। ਕੁਰੇ ਦਮਾਮੇ ਦੋਹਰੇ ਜਮ ਬਾਹਣ ਜਿਉ ਰੜਾਏ। ਦਿਓ ਦਾਨੋ ਲੁਝਣ ਆਏ। ਪੌੜੀ। ਦਾਨੋ ਦਿਓ ਅਨਾਂਗੀ ਸੰਘ ਰਚਿਆ। ਫੁੱਲ ਖਿੜੇ ਜਣ ਬਾਗੀ। ਬਾਣੇ ਜੋਧਿਆਂ ਪੂਤਾਂ ਇੱਲਾਂ ਕਾਗੀ ਗੋਸ਼ਤ ਭਖਿਆ। ਹੁੰਮੜ ਥੁੰਮੜ ਜਾਗੀ ਕੱਤੀ ਸੂਰਿਆਂ। ਸਟ ਪਈ ਨਗਾਰੇ ਦਲਾ ਮੁਕਾਬਲਾ। ਦਿੱਤੇ ਦਿਓ ਭਜਾਈ ਮਿਲ ਕੈ ਰਾਖਸੀ ਲੋਕੀ ਦੀ ਫਰਾਹੀ ਦੋਹੀ ਆਪਣੀ। ਦੁਰਗਾ ਦੀ ਸ਼ਾਮ ਤਕਾਈ ਦੇਵਾਂ ਡਰਦਿਆਂ ਆਂਧੀ ਚੰਡ ਚੜਾਈ ਉੱਤੇ ਰਾਖਸਾਂ। ਪੌੜੀ। ਆਈ ਫੇਰ ਭਵਾਨੀ ਖਬਰੀ ਪਾਈਆਂ। ਦੈਤ ਵੱਡੇ ਅਭਿਮਾਈ। ਹੋਏ ਇਕਠੇ ਲੋਚਨ ਧੂਮ ਗੁਮਾਨੀ। ਰਾਏ ਬੁਲਾਇਆ ਵੱਡਾ ਜਗ ਵਿੱਚ ਦਾਨੋ ਆਪ ਕਹਾਇਆ। ਚੋਟ ਪਈ ਖਰਚਾਮੀ ਦੁਰਗਾ ਲਿਆਵਣੀ। ਪੌੜੀ। ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੈ। ਧੂਮ ਮਿਆਨੋ ਖੰਡਾ ਧਾਈ ਸਾਹਮਣੇ। ਸਭੇ ਬੀਰ ਸੰਘਾਰੇ ਧੂਮਰ ਨੈਣ ਦੇ। ਜੱਟ ਲੈ ਕੱਟੇ ਆਰੇ ਦਰਖਤ ਬਾਡੀਆਂ। ਪੌੜੀ। ਚੌਬੀ ਤੋਸ ਵਜਾਈ ਦਲਾ ਮੁਕਾਬਲਾ। ਰੋਹ ਹੋਈ ਭਵਾਨੀ ਉੱਤੇ ਰਾਖਸਾਂ। ਖੱਬੇ ਦਸਤ ਨਚਾਈ ਸੀਣ ਸਾਰਦੀ। ਬਹੁਤਿਆਂ ਦੇ ਤਨ ਲਾਏ ਕੀਤੀ ਰੰਗਲੀ। ਭਾਈਆਂ ਮਾਰਨ ਭਾਈ ਦੁਰਗਾ ਜਾਣ ਕੈ ਰੋਹੈ ਹੋਇ ਚਲਾਈ। ਰਾਖਸ ਰਾਏ ਨੂੰ ਜਮਪੁਰ ਦੀਆ ਪਠਾਈ। ਲੋਚਨ ਧੂਮ ਨੂੰ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ। ਪੌੜੀ। ਭੰਨੇ ਦੈਤ ਪੁਕਾਰੇ ਰਾਜੇ ਸੁੰਭ ਥੈ। ਲੋਚਨ ਧੂਮ ਸੰਘਾਰੇ ਸਣੇ ਸਿਪਾਹੀਆਂ। ਚੁਣ ਚੁਣ ਜੋਧੇ ਮਾਰੇ। ਅੰਦਰ ਖੇਤ ਦੈ ਜਾਪਨ ਅੰਬਰ ਤਾਰੇ। ਡਿੱਗਨ ਸੂਰਮੇ ਗਿਰੇ ਪਰਬਤ ਭਾਰੇ। ਮਾਰੇ ਬ੍ਰਿਜ ਦੇ ਦੈਤਾਂ ਦੇ ਦਲਹਾਰੇ। ਦਹਿਸ਼ਤ ਖਾਇ ਕੈ ਬਚੇ ਸੁਮਾਰੇ। ਮਾਰੇ ਰਹਿੰਦੇ ਰਾਏ ਥੈ। ਪੌੜੀ। ਰੋਹੈ ਹੋਏ ਬੁਲਾਏ ਰਾਖਸ ਸੁੰਭ ਨੈ। ਬੈਠੇ ਮਤਾ ਪਕਾਏ। ਦੇਵੀ ਲਿਆਵਣੀ ਚੰਡ ਅਰ ਮੁੰਡ ਪਠਾਏ। ਬਹੁਤਾ ਕਟਕ ਦੈ ਜਾਪੇ ਛੱਪਰ ਛਾਏ। ਬਣੀਆਂ ਕੇ ਜਮਾ ਜੇਤੇ ਰਾਏ ਬੁਲਾਏ ਚੱਲੇ ਜੁਧ ਨੂੰ। ਜਣ ਜਮ ਪਕੜ ਚਲਾਏ ਸਭੇ ਮਾਰਣੇ। ਪੌੜੀ। ਢੋਲ ਨਗਾਰੇ ਵਾਏ ਦਲਾ ਮੁਕਾਬਲਾ। ਰੋ ਰੋਹਿਲੇ ਆਏ ਉੱਤੇ ਰਾਖਸਾਂ। ਸਭਨੀ ਤੁਰੇ ਨਚਾਏ ਬਰਛੇ ਪਕੜ ਕੇ। ਬਹੁਤੇ ਮਾਰ ਗਰਾਏ। ਅੰਦਰ ਖੇਤ ਦੈ ਤੀਰੀ ਛੈਬਰ ਲਾਏ। ਬੁੱਠੀ ਦੇਵਤਾ ਭੇਰੀ ਸੰਗ ਬਜਾਏ ਸੰਘ ਰਚਿਆ। ਤਣ ਤਣ ਤੀਰ ਚਲਾਏ ਦੁਰਗਾ ਧਨੁਖ ਲੈ।
ਜਿਨੀ ਦਸਤ ਉਠਾਏ। ਰਹੇ ਨ ਜੀਵੰਦੇ ਚੰਡ ਅਰ ਮੁੰਡ ਖਪਾਏ। ਦੋਨੋ ਦੇਵਤਾ ਸੁੰਭ ਨਿਸੁੰਭ ਰਸਾਏ। ਮਾਰੇ ਦੈਤ ਸੁਣ ਜੋਧੇ ਸਭ ਬੁਲਾਏ। ਆਪਣੀ ਮਜਲਸੈ ਜਿਨੀ ਦੈ ਪੁਜਾਏ। ਇੰਦਰ ਜੇਵ ਤੇ ਹੀ ਮਾਰ ਗਿਰਾਏ। ਪਲ ਵਿਚ ਦੇਵਤੇ ਦਸਤੀ ਦਸਤ ਵਜਾਏ। ਉਨਾ ਚਿਤ ਕਰ ਫਿਰ ਸਰਣਵਤ ਬੀਚ ਲਾਏ। ਬੀੜੇ ਰਾਏ ਦੇ ਸੰਜ ਪਟੈਲਾ ਪਾਏ। ਚਿਲਕਤ ਟੋਪੀਆਂ ਲੁੱਜਣ ਨੂੰ ਅਰੜਾਏ। ਰਾਖਸ ਰੋਹਿਲੇ ਕਿਨੇ ਨ ਕਦੇ ਹਟਾਏ। ਜੁਧ ਮਚਾਏ ਕੈ ਮਿਲ ਤੇ ਦਾਨੋ ਆਏ। ਹੁਣ ਸੰਗਰ ਵੇਖਣਾ। ਪੌੜੀ। ਦੈਤੀ ਡਾਂਡੋ ਭਾਰੀ ਨੇੜੇ ਆਏ ਕੈ ਸਿੰਘ ਕਰੀ ਸਵਾਰੀ। ਦੁਰਗਾ ਸੋਰ ਸੁਣ ਖੱਬੇ ਦਸਤੋ ਭਾਰੀ। ਗਦਾ ਫਿਰਾਏ ਕੈ ਸੈਨਾ ਸਭ ਸੰਘਾਰੀ। ਸਰਵੰਤ ਬੀਜ ਦੀ ਜਣ ਮਦ ਖਾਏ ਮਦਾਰੀ। ਘੂਮਨ ਸੂਰਮੇ ਅਗਣਤ ਪਉ ਪਸਾਰੀ। ਰੁਲੇ ਉਹਾੜ ਵਿੱਚ ਜਣ ਕਰ ਖੇਲ ਖਿਲਾਰੀ। ਸੁੱਤੇ ਫਾਗਨੋ। ਪੌੜੀ। ਸਰਣਵਤ ਬੀਜ ਹੰਕਾਰੇ ਰਹਿੰਦੇ ਸੂਰਮੇ ਜੋਧੇ ਵੱਡੇ ਮਰਾਰੇ। ਦਿਸਣ ਖੇਤ ਵਿੱਚ ਸਭਨੀ ਦਸਤੋ ਭਾਰੇ। ਤੇਗਾਂ ਧੂ ਕੈ ਮਾਰੋ ਮਾਰ ਪੁਕਾਰੇ। ਆਏ ਸਾਹਮਣੇ ਸੰਜਾਂ ਤੇ ਠਣਕਾਰੇ। ਤੇਗੀ ਉਬਰੇ ਘਾਟ ਘੜਨ ਠਠਿਆਰੇ। ਜਾਣ ਬਜਾਏ ਕੇ ਸੱਟ ਪਈ ਜਮਧਾਣੀ। ਦਲਾ ਮੁਕਾਬਲਾ ਕੁਮਰ ਬਰਖਸਤਾਣੀ। ਰਣ ਵਿੱਚ ਘੱਤਿਓ ਸਣੇ ਤੁਰਾ ਪਲਾਣੀ। ਡਿੱਗਣ ਸੂਰਮੇ ਉਠ ਉਠ ਮੰਗਣ ਪਾਣੀ। ਘਾਇਲ ਘੂਮਦੇ ਏਵਡ ਮਾਰ ਵਹਾਣੀ। ਉੱਤੇ ਰਾਖਸਾਂ ਬਿਜਲ ਜਿਉ ਚਰ ਲਾਣੀ। ਉਠੀ ਦੇਵਤਾ। ਪੌੜੀ। ਚੋਬੀ ਤੋਸਤ ਪਾਰੀ ਦਲਾ ਮੁਕਾਬਲਾ ਸਭੋ ਸੈਨਾ ਮਾਰੀ। ਪਲ ਵਿੱਚ ਦਾਨਵੀ ਦੁਰਗਾ ਦਾਨੋ ਮਾਰੇ। ਰੋ ਵਢਾਏ ਕੈ ਸਿਰ ਵਿੱਚ ਤੇਗ ਵਗਾਈ। ਸਰਵਣਵਤ ਬੀਜ ਦੇ ਅਗਣਤ ਦਾਨੋ ਪਾਰੇ ਹੋਏ ਲੋਹੂਆਂ। ਜੋਦੇ ਜੇਡ ਮਰਾਰੇ। ਅੰਦਰ ਖੇਤ ਦੇ ਦੁਰਗਾ ਨੂੰ ਲਲਕਾਰੇ। ਆਏ ਸਾਹਮਣੇ ਦੁਰਗਾ ਸਭੇ ਸੰਗਾਰੇ। ਰਾਖਸ ਆਵੰਦੇ ਰਤੂ ਦੇ ਪਰਨਾਲੇ। ਤਿਨ ਤੇ ਪੁਹੇ ਪਏ ਉਠੇ ਕਾਰਣਿਆਰੇ। ਰਾਖਸ ਹੜ ਹੜਾਏ। ਤਗਾ ਸੰਗਲੀ ਆਲੀ ਸੰਗਰਵਾਇਆ। ਬਰਸੀ ਬੰਬਲੀ ਆਲੀ ਸੂਰੇ ਸੰਗਰੇ। ਭੇੜ ਪਿਆ ਬਿਰਾਲੀ। ਦੁਰਗਾ ਦਾਨਵੀ ਮਾਰ ਮੱਚੀ ਮੁਹਰਾਲੀ। ਅੰਦਰ ਖੇਤ ਦੇ ਜਣ ਨਟ ਲੱਥੇ ਛਾਲੀ। ਢੋਲ ਵਜਾਏ ਕੈ ਲੋਹੂ ਫਾਥੀ ਜਾਲੀ। ਲੋਥੀ ਜਮ ਧੜੀ ਕਣ ਵਿੱਚ ਜਿਉ ਚੰਚਾਲੀ। ਤੇਗਾਂ ਹਸੀਆਂ ਘੁੰਮਣਿਆਰ ਸਿਆਲੀ। ਬਣੀਆਂ ਕੇਜਮਾਂ ਤੱਗਾਂ ਸੂਲ ਵਜਾਈਆਂ। ਦਲਾ ਮੁਕਾਬਲਾ ਤੂੰ ਮਿਆਨੇ ਲਈਆਂ। ਜਵਾਨੀ ਸੂਰਮੇ ਸੁਰਣਵਤ ਬੀਜ ਵਧਾਈਆਂ। ਅਗਣਤ ਸੂਰਤਾਂ ਦੁਰਗਾ ਸੋਹਿ ਆਈਆਂ। ਰੋ ਵਡਾਇ ਕੈ ਸਭਨੀ ਆਣ ਵਗਾਈਆਂ। ਤੇਗਾਂ ਧੂ ਕੈ ਦੁਰਗਾ ਸਭ ਬਚਾਈਆਂ। ਢਾਲ ਸੰਭਾਲ ਕੈ ਦੇਵੀ ਆਪ ਚਲਾਈਆਂ। ਤੱਕ ਤੱਕ ਦਾਨਵੀ ਲੋਹੂ ਨਾਲ ਡੁਬਾਈਆਂ। ਤੇਗਾਂ ਨੰਗੀਆਂ ਸਾਰ ਸੁੱਤੀ ਜਣ ਨਾਈਆਂ। ਮਿਲ ਕੈ ਦੇਵੀਆਂ ਸਭੇ ਮਾਰ ਗਰਾਈਆਂ। ਅੰਦਰ ਖੇਤ ਦੇ ਤਿਦੋਂ ਫੇਰ ਸਵਾਈਆਂ ਹੋਈਆਂ ਸੂਰਤਾਂ। ਪੌੜੀ। ਸੂਰੀ ਸੰਘਰ ਰਚਿਆ ਢੋਲ ਸੰਖ ਨਗਾਰੇ ਵਾਏ ਕੈ। ਚੰਡ ਚਿਤਾਰੀ ਕਾਲ ਕਾਮਨ ਬਾਲਾ ਰੂਸ ਵਡਾਏ ਕੈ। ਨਿਕਲੀ ਮੱਥਾ ਫੋੜ ਕੇ ਜਨ ਫਤਿਹ ਨਿਸ਼ਾਨ ਬਜਾਏ ਕੇ। ਜਾਗ ਸੁ ਜੰਮੀ ਜੁਦਨੋ ਜਰਵਾਣਾ ਜਰ ਮੜਾਏ ਕੇ।
ਰਣ ਵਿਚ ਘੇਰਾ ਘੱਤਿਆ। ਜਣ ਸੀ ਤੁਰਿਆ ਗਣਨਾਇ ਕੈ, ਆਪ ਵਸੂਲਾ ਹੋਇਆ ਤਿਹੁ ਲੋਕਾਂ ਤੇ ਖੁਣਸਾਇ ਕੈ। ਰੋਹ ਸਿਧਾਇਆ ਚੱਕਰਪਾਣ ਕਰ ਨੰਦਗ ਖੜਗ ਉਠਾਇ ਕੈ। ਰਾਖਸ ਬੈਠੇ ਰੋਹਲੇ ਤੀਰ ਤੇਗੀ ਛੈਬਰ ਲਾਇ ਕੈ। ਬਹੁਤ ਪਛਾੜੇ ਰਾਖਸਾਂ ਦਲ ਦੈਤਾਂ ਅੰਦਰ ਜਾਇ ਕੈ। ਬਹੁ ਕੇਸੀ ਪਕੜ ਪਛਾੜਿਅਨ ਤਿਨ ਅੰਦਰ ਧੂਮ ਰਚਾਇ ਕੈ। ਵੱਡੇ ਵੱਡੇ ਚੁਣ ਸੂਰਮੇ ਗਏ ਕੋਟੀ ਦੈ ਚਲਾਇ ਕੈ। ਰਣ ਕਾਲੀ ਗੁੱਸਾ ਖਾਇ ਕੈ। ਪੌੜੀ। ਦੁਹਾਂ ਕੰਧਾਰਾਂ ਮੋਜੜੇ ਅਣੀਆਂ ਚੋਈਆਂ, ਤੂਹ ਕਿਰਪਾਨਾਂ ਤਿੱਖੀਆਂ ਨਾਲ ਲੋਹੂ ਧੋਈਆਂ। ਹੂਰਾਂ ਸੁਰਣਵਤ ਬੀਜਨੋ ਘੱਤ ਖੇਰ ਖਲੋਈਆਂ। ਲਾੜਾ ਵੇਖਣ ਲਾੜੀਆਂ ਚਉਗਿਰਦੇ ਹੋਈਆਂ। ਚੌਬੀ ਤੌਸੀ ਪਾਈਆਂ ਦਲਾਂ ਭਿੜੰਦਿਆਂ। ਦਸਤੀ ਤੂਰ ਨਚਾਈਆਂ ਤੇਗਾਂ ਤਿੱਖੀਆਂ, ਸੂਰਿਆਂ ਦੇ ਤਨ ਲਾਈਆਂ ਗੋਸ਼ਤ ਗਿੱਧੀਆਂ। ਵਿਦਣ ਰਾਤੀ ਆਈਆਂ ਮਰਦਾਂ ਘੋੜਿਆਂ, ਜੋਗਣੀਆਂ ਮਿਲ ਧਾਈਆਂ ਲੋਹੂ ਭਖਣਾ। ਸਭੇ ਮਾਰ ਹਟਾਈਆਂ ਫੌਜਾਂ ਦਾਨਵਾਂ, ਭਜਦੀ ਕਥਾ ਸੁਣਾਈਆਂ। ਰਾਜੇ ਸੁੰਭ ਨੋ ਪੋਈ ਨਾ ਪੌਣੇ ਪਾਈਆਂ। ਬੂੰਦਾਂ ਰਕਤ ਦੀਆਂ ਕਾਲੀ ਖੇਤ ਖਪਾਈਆਂ। ਸਭੇ ਸੂਰਤਾਂ ਬਹੁਤੀ ਸ੍ਰੀ ਵਹਾਈਆਂ ਕੜੀਆਂ ਕਾਲ ਦੀਆਂ। ਜਾਣ ਨਾ ਜਾਏ ਮਾਈਆਂ। ਜੂਝੇ ਸੂਰਮੇ ਸੁੰਭ ਸੁਣੀ ਕਰਹਾਲੀ ਸੁਰਣ ਬੀਜਦੀ। ਰਣ ਵਿੱਚ ਕਿਨੇ ਨਾ ਝਾਲੀ ਦੁਰਗਾ ਆਵੰਦੀ। ਬਹੁਤੇ ਬੀਰ ਜਟਲੀ ਉਠੇ ਆਖ ਕੈ ਚੋਟਾਂ ਪਾਨ ਤੰਬਾਲੀ। ਜਾ ਸੰਜੋਦਨੋ ਥਰ ਥਰ ਪਿਰਥੀ ਹਾਲੀ ਦਲਾਂ ਝੜੰਦਿਆਂ। ਨੌ ਜਿਵੇਂ ਹੈ ਹਾਲੀ ਸਹਿ ਦਰਿਆਓ ਵਿੱਚ ਧੂੜੋ ਤਾਹਾਂ ਘਾਲੀ ਖੁਰੀ ਤਰੰਗਮਾ ਜਾਣ ਪੁਕਾਰੂ ਚਾਲੀ। ਧਰਤੀ ਇੰਦਰ ਥੈ। ਪੌੜੀ। ਆਹਰ ਮਿਲਿਆ ਆਹਰੀਆ ਸੈ ਸੂਰਿਆ ਸਾਜੀ। ਚੱਲੇ ਸੋਹੇ ਦੁਰਗਸਾ ਜਣ ਕਾਬੇ ਹਾਜੀ। ਤੇਰੀ ਤੇਗੀ ਜਮ ਧੜੀ ਰਣ ਵੰਡੀ ਪਾਜੀ। ਇਕ ਘੁੰਮਨ ਘਾਇਲ ਸੂਰਮੇ ਜਣ ਮਕਤਬ ਕਾਜੀ। ਇਕ ਬੀਰ ਪਰੋਤੇ ਬਰਛੀਐ ਜਿਉ ਚੁੱਕ ਪੋਨ ਨਿਵਾਜੀ। ਇਕ ਦੇਵੀ ਸੋਹੈ ਖੁਣਸ ਕੈ ਖੁਣਸਾਇਨ ਤਾਜੀ। ਇਕ ਤਾਵਨ ਜਾਪਨ ਸਾਹਮਣੇ ਜਿਉ ਭੁਖਿਆਏ ਪਾਜੀ। ਕਦੇ ਨਾ ਰੱਜੇ ਜੁਧ ਤੇ ਰਜ ਹੋਏ ਰਾਜੀ। ਬੱਜੇ ਸੰਗਲੀ ਆਲੇ ਸੰਗਰ ਡੋਹਰੇ ਖੇਤ ਡਹੇ ਜਟਾਲੇ। ਹਾਠਾਂ ਜੋੜ ਕੈ ਨੇਜੇ ਬੰਬਲੀ ਆਲੇ। ਦਿਸਨ ਓਰੜੇ ਚੱਲੇ ਜਾਂ ਜਟਾਲੇ ਨਾਵਣ ਗੰਗ ਨੂੰ। ਪੌੜੀ। ਦੁਰਗਾ ਤੇ ਦਾਨਵੀ ਸੋਲ ਹੋਈਆਂ ਕੰਗਾ ਵਾਛੜ ਕੱਤੀ ਸੂਰਿਆਂ ਵਿੱਚ ਖੇਤ ਰੰਗਾ। ਤੂਹ ਕਿਰਪਾਣਾ ਤਿੱਖੀਆਂ ਬਡ ਲਾਹਨ ਅੰਗਾ। ਪਹਿਲਾਂ ਦਲਾਂ ਮਿਲੰਦਿਆਂ ਭੇੜ ਪਾਇਆ ਨਿਹੰਗਾ। ਪੌੜੀ। ਓਰੜ ਫੌਜਾਂ ਆਈਆਂ ਬੀਰ ਚੜੇ ਕੰਧਾਰੀ। ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ। ਕੜਕ ਉਠੇ ਰਣ ਮਚਿਆ ਵੱਡੇ ਅਹੰਕਾਰੀ। ਸਿਰ ਧੜ ਬਾਹਾਂ ਗਨਲੇ ਫੁੱਲ ਜਿਹੇ ਬਾੜੀ। ਜਣ ਕਰ ਕੱਟੇ ਬਾਡੀਆਂ ਰੁਖ ਚੰਦਨ ਆਰੀ। ਦੁਹਾਂ ਕੰਧਾਰਾਂ ਮੋਜੜੇ ਰਣ ਸੱਟ ਭਈ ਖਰਵਾਰ ਕੋ। ਤੱਕ ਤੱਕ ਕੈਬਰ ਦੁਰਗਸਾ ਤਕ ਮਾਰੇ ਭਲੇ ਜੁਝਾਰ ਕੋ।
ਪੈਦਲ ਮਾਰੇ ਹਾਥੀਆਂ ਸੰਗ ਰਥ ਕਰੇ ਅਸਵਾਰ ਕੋ। ਆਹਰ ਮਿਲਿਆ ਆਹਰੀਆਂ ਸੈਂ ਸੂਰਿਆਂ ਸਾਜੀ। ਗੁੱਸੇ ਆਈ ਕਾਲਕਾਂ ਹੱਥ ਸੱਜੇ ਲੈ ਤਰਵਾਰ ਕੋ। ਹਿੰਦੂ ਪਾਰੂ ਓਤ ਪਾਰ ਹਰਨਾਖਸ ਕਈ ਹਜ਼ਾਰ ਕੋ। ਜਿਨ ਇੱਕੋ ਰਹੀ ਕੰਦਾਰ ਕੋ ਸਦ ਰਹਿਮ ਤੇਰੇ ਵਾਰ ਕੋ। ਪੌੜੀ। ਦੁਹਾਂ ਕੰਦਾਰਾਂ ਮੋਜੜੇ ਸੱਟ ਪਈ ਜਮਧਾਨ ਕੋ। ਤਦ ਖਿੰਗ ਨਿਸੁੰਭ ਨਚਾਇਆ ਡਾਲ ਉਪਰ ਬਰਗਸਤਾਨ ਕੋ। ਫੜੀ ਬਿਲੰਦ ਮੰਗਾਇਓਸ ਫਰਮਾਇਸ਼ ਕਰ ਮੁਲਤਾਨ ਕੋ। ਗੁੱਸੇ ਆਈ ਸਾਹਮਣੇ ਰਣ ਅੰਦਰ ਘੱਤਣ ਘਾਣ ਕੋ। ਅੱਗੇ ਤੇਗ ਵਗਾਈ ਦੁਰਗਸਾ ਬੜ ਸੁੰਬਨ ਬਹੀ ਪਲਾਣ ਕੋ। ਰੜਕੀ ਜਾਏ ਕੈ ਧਰਤ ਕੋ ਬੜ ਪਾਖਰ ਬੜ ਕਿਕਾਣ ਕੋ। ਬੀਰ ਪਲਾਣੋ ਡਿੱਗਿਆ ਕਰ ਸਿਜਦਾ ਸੁੰਭ ਸੁਜਾਨ ਕੋ। ਸਾਬਾਸ ਸਲੋਣੇ ਖਾਨ ਕੋ ਸਦ ਸਾਬਾਸ ਤੇਰੇ ਤਾਣ ਕੋ। ਤਾਰੀਫਾਂ ਪਾਨ ਚਬਾਨ ਕੋ ਸਦ ਰਹਿਮਤ ਕੈਫਾ ਖਾਨ ਕੋ। ਸਦ ਰਹਿਮ ਤੁਰੇ ਨਚਾਨ ਕੋ। ਪੌੜੀ। ਦੁਰਗਾ ਤੇ ਦਾਨਵੀ ਗਏ ਸੰਗਰ ਕੱਥੇ ਓਰੜ ਉਠੇ ਸੂਰਮੇ ਆਏ ਡਾਹੇ ਮੱਥੇ। ਘਟ ਤੁਫੰਗੀ ਕੈਬਰੀ ਦਲ ਸਾਹਿਬ ਨਿਕੱਥੇ। ਵੇਖਣ ਜੰਗ ਫਰੇਸਤੇ ਅਸਮਾਨੋਂ ਲੱਥੇ। ਪੌੜੀ। ਦੋਹਾਂ ਕੰਧਾਰਾਂ ਮੋਜੜੇ ਦਲ ਘੁਰੇ ਨਗਾਰੇ। ਓਰੜ ਆਏ ਸੂਰਮੇ ਸਰਦਾਰ ਰਣਿਆਰੇ। ਲੈ ਲੈ ਤੇਗਾਂ ਬਰਛੀਆਂ ਹਥਿਆਰੋ ਭਾਰੇ। ਸੋਹਨ ਸੰਝਾਂ ਬਾਗੜਾ ਜਣ ਲੱਗੇ ਫੁੱਲ ਅਨਾਰ ਕੋ। ਲੈ ਕੇ ਬਰਛੀ ਦੁਰਗਸਾ ਬਹੁ ਦਾਨੋ ਮਾਰੇ। ਚੜੇ ਰਥੀ ਗਜ ਘੋੜੀ ਮਾਰ ਭੋਏ ਤੇ ਡਾਰੇ। ਜਣ ਹਲਵਾਈ ਸੀਖ ਨਾਲ ਬਿਨ ਵੜੇ ਉਤਾਰੇ। ਪੌੜੀ। ਦੋ ਕੰਧਾਰਾਂ ਮੂਜੜੇ ਨਾਲ ਧੌਂਸਾਂ ਪਾਰੀ। ਲਈ ਭਗਉਤੀ ਦੁਰਗਸਾ ਵਣ ਜਾਗਣ ਪਾਰੀ। ਲਾਈ ਰਾਜੇ ਸੰਭਨੋ ਰਤ ਪੀਏ ਪਿਆਰੀ। ਸੁੰਭ ਪਲਾਣੋ ਡਿੱਗਿਆ ਉਪਮਾ ਵਿਚਾਰੀ। ਡੁੱਬ ਰਤ ਨਾਲੋਂ ਨਿਕਲੀ ਬਰਛੀ ਦੋ ਧਾਰੀ। ਜਾਂ ਰਜਾਦੀ ਉਤਰੀ ਪੈਨ ਸੂਹੀ ਸਾਰੀ। ਪੌੜੀ। ਦੁਰਗਾ ਤੇ ਦਾਨਵੀ ਪੇੜ ਪਿਆ ਸੰਬਾਹੀ। ਸ਼ਸਤਰ ਭਜੂਤੇ ਦੁਰਗਸਾ ਕੈ ਸਭਨੀ ਥਾਹੀ। ਸੁੰਭ ਨਿਸੁੰਭ ਸੰਘਾਰਿਆ ਵਥ ਜੈ ਹੈ ਸਾਹੀ। ਫੌਜਾਂ ਰਾਖਸ ਆਰੀਆਂ ਵਿਖ ਰੋਵਨ ਧਾਹੀ। ਮੋਹ ਕੁੜੂਚੇ ਘਾਹ ਦੇ ਛੱਡ ਘੋੜੇ ਰਾਹੀ। ਭਜਦੇ ਹੋਏ ਮਾਰੀਅਨ ਮੁੜ ਝਾਕਨ ਨਾਹੀ। ਪੌੜੀ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੋ। ਇੰਦਰ ਸਦ ਬੁਲਾਇਆ ਰਾਜ ਅਭਿਪੇਖਨੋ। ਸਿਰ ਪਰ ਛਤਰ ਫਿਰਾਇਆ ਰਾਜ ਇੰਦਰ ਦੇ। ਚੌਧੀ ਲੋਕੀ ਛਾਇਆ ਜਸ ਜਗਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਫੇਰ ਨ ਜੂਨੀ ਆਇਆ ਜਿਨੇ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।